ਗੱਡੀ ਹੈ ਕਿਹੜੀ ਪ੍ਰੈਸ ਤੇ ਦਿਖਾਈ
ਸਾਲਟ ਬੜਾ ਹਲੋ ਸਾਲਟ ਬੜਾ
ਹੈ ਲਾਉਂਦਾ ਨਹੀਂ ਹੈ।
ਬਾਈ ਜੀ, ਕੀ ਮਾਮਲਾ ਕੀ ਹੋਇਆ ਤੁਸੀਂ?
ਬਾਈ ਜੀ, ਨੋ ਐਂਟਰੀ ਚ ਆਇਆ ਗੱਡੀ, ਨਾ ਕੋਈ ਪੇਪਰ ਦੇ ਰਿਹਾ, ਗੱਡੀ ਦੀ ਬੌਂਡ
पेपर है जी मेरे पास।
ਹਾਂ, ਅੱਛਾ।
ਇੱਕ ਵੀ ਪੇਪਰ ਨਹੀਂ ਦੇ ਰਿਹਾ। ਕਹਿੰਦਾ ਆਨਲਾਈਨ ਚੈੱਕ ਕਰੋ। ਆਨਲਾਈਨ ਉਸ ਟਾਈਮ ਕਰਦੇ ਆ ਜਦੋਂ ਗਲਤੀ ਨਾ ਕਰੀ ਹੋਵੇ। ਉਹਨਾਂ ਨੇ ਗਲਤੀ ਕਰੀ, ਨੋ ਐਂਟਰੀ ਚ ਆਇਆ, ਪੇਪਰ ਦੇ ਨਹੀਂ ਰਿਹਾ, ਲੜਾਈ ਝਗੜਾ ਕਰਦਾ।
ਤੁਹਾਡੇ ਨਾਲ ਧੱਕਾ ਮੁੱਕੀ ਹੋਈ ਆ?
ਧੱਕਾ ਕਰੀ ਇਹਨਾਂ ਦਾ, ਮੇਰਾ ਮੋਟਰਸਾਈਕਲ ਖਿੱਚ ਲਿਆ ਪਿੱਛੇ ਫੜ ਕੇ ਨੇ, ਆਪਨੇ ਦੇਖਿਆ ਹੀ ਹੈ।
ਕੀ ਮਾਮਲਾ ਕੀ ਹੈ ਤੇਰਾ?
पेपर मेरे पास सारे हैं जी, मैं आपको पेपर दिखा देता हूँ, एक सेकंड।
ਘੰਟਾ ਹੋ ਗਿਆ ਬੈਠੀ ਜਾਂਦੇ ਨੂੰ।
फोटो कॉपी है, मैं कह रहा हूँ कि आप ऑनलाइन चेक कर लो। अगर ऑनलाइन मेरे पास पेपर ना हो, लाइसेंस ना हो, तो आप मेरा चालान कर सकते हो। मेरा फोन लेके जा रहे हैं, ये बताओ मैं कहाँ से लेके जाऊंगा? मैं ਗੱਡੀ पीछे पीछे लेके आ रहा हूँ, एक बंदा मेरे साथ में जा रहा है, फिर भी मेरा फोन लेके जा रहे हैं। ना मुझे कहीं पे बात करने दे रहे हैं। प्रेस की गाड़ी है ट्रिब्यून की।
ਇਹ ਪ੍ਰੈਸ को ਅਲਾਉਡ ਨੋ ਐਂਟਰੀ में ਆਣਾ?
वो जी लोड नहीं है तो आप चलान कर दो ना, आप फोन क्यों लेके जा रहे हो? कम से कम बंदा बात
ਦਿਓ, ਹਾਰਡ ਕਾਪੀ ਦਿਓ।
ਚਲਾਨ ਕਰੀਏ
ਕਿਸ ਚੀਜ਼ ਤੇ ਕਰੀਏ ਚਲਾਨ? ਹਾਰਡ ਕਾਪੀ ਦਿਓ।
तो जब तक आप मेरे को फोन नहीं देने तो बताओ कोई सोल्यूशन निकलेगा क्या? ड्राइवर का क्या काम होता है? फोन से ही तो होता है।
फोन वाले पेपर तेरे उस टाइम चेक करते हैं जब गलती ना करिए। आप नो एंट्री में हैं।
वो जी फोन में कौन आपको पेपर दिखा रहा है, ये तो बताओ।
हार्ड कॉपी दे दो, एक भी दे दो, छोड़ देंगे चलान करके।
अगर मैं एंट्री में आ रहा हूँ, आप एंट्री करो।
जो बॉन्ड करिए गलती तो पीछे आ मेरे लेके चलान।
तो कम से कम आप फोन तो दो ना, मेरे को फोन दो ना।
मोबाइल ਉੱਥੇ ਦੇ ਦੂੰਗਾ, ਗੱਡੀ ਲਗਾ ਕੇ ਥਾਣਾ में।
ਸਾਡੇ ਨਾਲ ਦਾ
ऐसे
ਤੇਰੇ ਹੌਲਦਾਰ ਸਾਹਿਬ ਜਾਊਗਾ, ਹੌਲਦਾਰ ਸਾਹਿਬ ਜਾਊਗਾ।
आप जा रहे हो ना साथ में, तो कम से कम फोन तो दोगे ना।
इसको दूंगा मोबाइल, इसको दे दूंगा मोबाइल।
या फोन लेकर भाग रहा हूँ मैं।
ਇਹ ਗੱਡੀ ਲੈ ਕੇ ਭੱਜੇਗਾ, ਤੈਨੂੰ ਕੀ ਕਰਾਂਗੇ ਅਸੀਂ?
ਜਨਾਬ, ਤੁਸੀਂ ਅੱਗੇ ਲਾ ਰੱਖਿਆ ਤੁਸੀਂ ਫੋਨ ਦਾ ਦਿੱਕਤ ਕੀ ਹੁੰਦਾ? ਉਹ ਕਹਿੰਦਾ ਕਾਗਜ਼।
ਇਕੱਲਾ, ਇੱਕ ਮਿੰਟ, ਮੈਂ ਨਾ ਇਕੱਲਾ ਸੀਗਾ, ਇਹਦਾ ਫੋਨ ਫੜ ਕੇ ਮੇਰੇ ਪਿੱਛੇ ਆ ਜਾ। ਮੈਂ ਕਿਹਾ ਵੀ ਉੱਥੇ ਲਾਉਣੀ ਆ ਗੱਡੀ ਥਾਣੇ 'ਚ। ਇਹ ਮੁੜ ਕੇ ਗੱਡੀ ਲੈ ਕੇ ਭੱਜੂਗਾ, ਅਸੀਂ ਕਿੱਥੋਂ ਫੜਾਂਗੇ ਇਹਨੂੰ? ਇਹਦੇ ਕੋਲ ਕੋਈ ਪੇਪਰ ਨਹੀਂ, ਮੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਬਗੈਰ ਇਹਦਾ। ਐਸੇ ਕਰਕੇ ਰੱਖਿਆ ਵੀ ਉੱਥੇ ਤੈਨੂੰ ਜਾ ਕੇ ਫੋਨ ਦੇ ਦਾਂਗੇ, ਗੱਡੀ ਲਾ ਦਾਂਗੇ ਥਾਣੇ। ਇਸ ਕਰਕੇ ਇਹਦਾ ਫੋਨ ਰੱਖਿਆ। ਉਹ ਇਹ ਲੈ ਕੇ ਭੱਜੂਗਾ ਹੋਰ ਗਲੀ 'ਚ, ਮੈਂ ਇਹਦੇ ਅੱਗੇ ਕਿੱਥੇ? ਕੱਲ ਮੇਰੇ ਕੋਲੇ ਬਾਈਕ ਹੈ।
ਬੰਦ ਕਰਿਆ ਤੂੰ ਪਹਿਲਾਂ।
ਅਭੀ ਇੱਕ ਪਹਿਲਾਂ ਭਜਾ ਕੇ ਲੈ ਕੇ ਛੱਡ ਕੇ ਭੱਜ ਗਿਆ, ਉਹਨੂੰ ਲਾ ਕੇ ਆਇਆ ਬੰਦ ਕਰਕੇ, ਡਰਾਈਵਰ ਹੀ ਛੱਡ ਕੇ ਭੱਜ ਗਿਆ ਉਹਦਾ। ਉਹ ਵੀ ਥਾਣੇ ਲਾ ਉੱਥੇ ਲਾ ਕੇ ਚੱਲ ਲੈ ਕੇ।
ਛੱਡ ਕੇ ਭੱਜ ਗਿਆ ਕੈਂਟਰ।